ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਵਰਿੰਦਰ ਮੱਟੂ ਆ ਅਤੇ ਮੈਂ ਪਿੰਡ ਉੱਗੀ ਤੋਂ ਹਾਂ ਜੀ ਅਤੇ ਮੱਟੂਆਂ ਦੇ ਪਰਿਵਾਰ ਦੇ ਵਿੱਚੋਂ ਹਾਂ ਜੀ। ਪਰਸੋਂ ਰਾਤ ਪੰਜ ਵਜੇ ਕੋਈ ਅੱਠ ਸਾਢੇ ਅੱਠ ਦੇ ਕਰੀਬ ਸਾਡੇ ਮੇਰੇ ਨਾਲ ਅਤੇ ਮੇਰੇ ਪਰਿਵਾਰ ਨਾਲ ਇੱਕ ਵਾਰਦਾਤ ਹੋਈ ਪਿੰਡ ਦੇ ਵਿਚਕਾਰ। ਅਸੀਂ ਦੁਕਾਨ ਬੰਦ ਕਰਕੇ ਜਾ ਰਹੇ ਸੀ ਤਾਂ ਮਤਲਬ ਅਸੀਂ ਗਏ ਉੱਥੇ ਅਤੇ ਆਪਣੇ ਰਾਣੇ ਭਾਅ ਜੀ ਕੇ, ਬਾਜੀਗਰ ਪਰਿਵਾਰ ਆ ਜਿਹੜਾ, ਉਹਨਾਂ ਦੇ ਰਾਣੇ ਭਾਈ ਦੇ ਘਰ ਦੇ ਸਾਹਮਣੇ ਉਹ ਗੋਪੀ ਕਰਿਆਨੇ ਵਾਲਾ ਵਾ ਜੀ। ਗੋਪੀ ਭਾਅ ਜੀ ਆ ਆਪਣੇ, ਕਰਿਆਨੇ ਦੁਕਾਨ ਆ, ਸ਼ਾਇਦ ਸਾਰਿਆਂ ਨੂੰ ਪਤਾ ਹੀ ਆ ਵੈਸੇ ਮੋਸਟਲੀ। ਉਸ ਚੌਂਕ ਦੇ ਵਿੱਚ ਮੇਰੀ ਬੇਟੀ ਮੇਰੇ ਮਗਰ ਬੈਠੀ ਹੋਈ ਸੀ, ਉਹ ਕੋਲ ਸਕੂਲ ਬੈਗ ਸੀ ਅਤੇ ਉਹ ਸਕੂਲ ਬੈਗ ਸੀ ਅਤੇ ਉਹ ਉਤਰੀ ਅਤੇ ਉਹ ਸਮਾਨ ਸੀ ਥੋੜ੍ਹਾ ਜਿਹਾ ਉੱਥੋਂ ਲੈਣਾ ਅਤੇ ਉੱਥੋਂ ਲੈਣ ਲੱਗੇ ਅਤੇ ਅਚਾਨਕ ਮੇਰੀ ਬੇਟੀ ਮੇਰੇ ਕੋਲ ਆਈ ਤਾਂ ਅਚਾਨਕ ਤਿੰਨ ਅਣਪਛਾਤੇ ਲੋਕ, ਬਾਹਰਲੇ ਪਿੰਡ ਤੋਂ ਬਾਹਰਲੇ ਬੰਦੇ ਸੀ, ਪਿੰਡ ਦੇ ਬੰਦੇ ਨਹੀਂ ਸੀ। ਉਹ ਆਏ, ਅਚਾਨਕ ਉਹਨਾਂ ਨੇ ਬੈਗ ਖੋਹਿਆ ਅਤੇ ਉਹ ਨਿਕਲ ਗਏ। ਥੋੜ੍ਹੀ ਜਿਹੀ ਅਗਾਂਹ ਜਾ ਕੇ ਡਿੱਗ ਗਏ। ਮੈਨੂੰ ਲੱਗਾ ਸ਼ਾਇਦ ਕਿਸੇ ਨੇ ਮਜ਼ਾਕ ਕੀਤਾ ਕਿ ਮਤਲਬ ਬਾਹਰਲੇ ਬੰਦੇ ਬੈਗ ਦਾ ਕੀ ਕਰਨਾ ਵਾ। ਮੇਰੀ ਬੇਟੀ ਦੇ ਸੱਟ ਪਿੱਟ ਨਹੀਂ ਲੱਗੀ, ਚਲੋ ਮਾਲਕ ਦਾ ਬਹੁਤ ਬਹੁਤ ਧੰਨਵਾਦ ਆ ਕਿ ਸੱਟ ਪਿੱਟ ਨਹੀਂ ਲੱਗੀ ਸਾਡੇ ਕਿਸੇ ਦੇ ਵੀ। ਅਤੇ ਉਹ ਡਿੱਗੇ ਅਤੇ ਫਿਰ ਮੈਂ ਇੰਸਟੈਂਟ ਉਹਨਾਂ ਦੇ ਮਗਰ ਵੀ ਗਿਆ। ਮੈਂ ਰੌਲਾ ਪਾਉਂਦਾ ਗਿਆ ਜੀ ਵੀ ਚੋਰ ਆ, ਚੋਰ ਆ ਪਿੰਡ ਦਾ, ਮਤਲਬ ਬੈਗ ਖੋਹ ਕੇ ਲੈ ਗਏ ਆ ਪਿੰਡ ਦਾ। ਉਹ ਉਸ ਮੁਹੱਲੇ ਤੋਂ ਲੈ ਕੇ, ਬਾਹਰਲੇ ਮੁਹੱਲੇ ਤੋਂ ਲੈ ਕੇ ਅੱਡੇ ਦੇ ਵਿੱਚ ਦੀ ਹੁੰਦੇ ਹੋਏ ਆਦੀ ਵਾਲਾ ਰੋਡ ਕ੍ਰੋਸ ਕਰ ਗਿਆ। ਕਿਸੇ ਨੇ ਵੀ ਕੋਈ ਹੈਲਪ ਨਹੀਂ ਕੀਤੀ। ਚਲੋ ਔਨ the spot ਕਿਸੇ ਨੂੰ ਕੋਈ ਗੱਲਾਂ ਨਹੀਂ ਸਮਝ ਲੱਗਦੀਆਂ, ਇਹ ਕੋਈ ਵੱਡੀ ਗੱਲ ਨਹੀਂ ਆ। ਸ਼ਾਇਦ ਮੈਂ ਵੀ ਉਹਨਾਂ ਦੀ ਜਗ੍ਹਾ ਹੁੰਦਾ, ਪਹਿਲਾਂ ਮੈਨੂੰ ਵੀ ਇਹ ਸੋ ਸੋਚਾਂ ਵਿੱਚਾਂ 'ਚ ਹੀ, ਕਿਉਂਕਿ ਇਹ ਸੈਕਿੰਡਾਂ ਚੰਦ ਸੈਕਿੰਡਾਂ ਦੀਆਂ ਗੱਲਾਂ ਹੋਈਆਂ, ਕਿਉਂਕਿ ਇੰਨਾ ਤੇਜ਼ ਗਏ ਉਹ, ਮੈਂ ਵੀ ਉਹਨਾਂ ਦੇ ਮਗਰ ਤੇਜ਼ ਸੀ। ਸੈਕਿੰਡ, ਉਹਨਾਂ ਕੋਲ ਹਥਿਆਰ ਸੀ, ਉਹ ਸਾਡੇ ਪਿੰਡ ਦੇ ਵਿੱਚ ਘੁੰਮ ਰਹੇ ਸੀ, ਉਹਨਾਂ ਕੋਲ ਹਥਿਆਰ ਸੀ। ਉਹਨਾਂ ਨੇ ਮੈਨੂੰ ਪਿਸਟਲ ਦਿਖਾਇਆ ਤਾਂ then ਮੈਂ ਰੁਕ ਗਿਆ, ਕਿਉਂਕਿ ਚਲੋ ਬੈਗ ਸੀ, ਚੱਲ ਪੈਸੇ ਵੀ ਸੀ, ਕੋਈ ਚੱਕਰ ਨਹੀਂ, ਮਤਲਬ ਜਾਨ ਤੋਂ ਵੱਧ ਕੇ ਕੀ ਪਿਆਰਾ, ਕਿਉਂਕਿ ਮੈਨੂੰ ਆਪਣੀ ਫੈਮਿਲੀ ਪਿਆਰੀ ਅਤੇ ਮੈਂ ਆਪਣੀ ਫੈਮਿਲੀ ਦਾ ਇੱਕੋ ਇੱਕ ਸਹਾਰਾ ਜੀ। ਇੰਸਟੈਂਟ ਮੈਂ ਰੁਕ ਗਿਆ। ਮੈਨੂੰ ਮੋਨੂ ਭਾਜੀ ਹੁਣਾਂ ਨੇ, ਮੋਨੂ ਕਾਲੜੇ ਹੋਣੀ, ਦੀਪੂ ਮੋਨੂ ਜਿਹੜੇ ਆਪਣੇ ਡਿਪ ਸਕੂਲ ਦੇ ਲਾਗੇ ਉਹਨਾਂ ਦਾ ਕਰਿਆਨਾ ਸਟੋਰ ਆ ਵੱਡਾ, ਉਹਨਾਂ ਨੇ ਕਿਹਾ ਵੀ ਚਲੋ, ਉਹਨਾਂ ਨੇ ਵੀ ਮਤਲਬ ਅਸੀਂ ਗੱਲ ਕੀਤੀ, ਚਲੋ ਰੁਕ ਗਏ, ਨਹੀਂ ਗਏ ਮਗਰ। ਤੇ ਮਤਲਬ ਮੇਰਾ ਇਹ ਗੱਲ ਕਰਨ ਦਾ ਮਕਸਦ ਮੇਨ ਇਹ ਆ ਕਿ ਉਹ ਸਾਡੇ ਪਿੰਡ ਆਏ ਕਿੱਦਾਂ, ਰਾਤ ਨੂੰ ਘੁੰਮਣ ਡਏ ਆ। ਉਸ ਵੇਲੇ ਉਹ ਮੁਹੱਲਾ ਸਾਰਾ ਬਾਹਰ, ਲੋਕ ਬਾਹਰ ਤੁਰੇ ਫਿਰਦੇ, ਵੀ ਅਣਪਛਾਤੇ ਬੰਦੇ, ਮੂੰਹ ਉਹਨਾਂ ਨੇ ਬੰਨੇ ਹੋਏ, ਚਿੱਟੇ ਪਰਨੇ ਸੀ। ਮੇਰੇ ਕੋਲ ਇੱਕ ਵੀਡੀਓ ਵੀ ਹੈ ਜੀ, ਮੈਂ ਵੀਡੀਓ ਵੀ ਸ਼ੇਅਰ ਕਰ ਦੂੰਗਾ। ਉਹ ਡਿੱਗੇ ਵੀ ਆ, ਅਣਪਛਾਤੇ ਲੋਕ ਆ। ਮੈਂ ਇੱਕ ਬੰਦੇ ਨੂੰ ਪਛਾਣ ਲਿਆ ਕਿ ਜਦੋਂ ਵੀ ਉਹ ਮੇਰੇ ਸਾਹਮਣੇ ਆ ਗਿਆ, ਮੈਂ ਉਹਨੂੰ ਪਛਾਣ ਸਕਦਾ। ਅਤੇ ਉਹ ਡਿੱਗੇ, ਉਹ ਸਾਡੇ ਪਿੰਡ ਆਏ ਕਿੱਦਾਂ ਵੀ ਅਣ ਮੂੰਹ ਬੰਨ੍ਹ ਕੇ ਉਹ ਤੁਰੇ ਫਿਰਦੇ ਆ, ਵੀ ਸਾਡੇ ਲੋਕ ਅਸੀਂ ਕਿਸੇ ਨੂੰ ਕੋਈ ਪੁੱਛ ਗਿੱਛ ਨਹੀਂ ਕਰਦੇ।
ਮੇਰੀ ਸੋਚ ਇਹ ਆ ਕਿ ਜੇ ਕੋਈ ਪਿੰਡ ਦਾ ਬਾਹਰਲਾ ਬੰਦਾ, ਚਲੋ ਦੁਪਹਿਰ ਆਉਂਦੀ ਆ, ਦੁਪਹਿਰ ਨੂੰ ਆਪਣੇ ਬੰਦੇ ਸਾਰੇ ਕੰਮਾਂ ਕਾਰਾਂ 'ਤੇ ਗਏ ਹੁੰਦੇ, ਜਨਾਨੀਆਂ ਘਰ ਹੁੰਦੀਆਂ ਜੀ, ਅਤੇ ਕਈ ਆਉਂਦੇ ਲੋਕ ਤੁਰੇ ਫਿਰਦੇ ਆ, ਪਰ ਪੁੱਛਣਾ ਗਿੱਛਣਾ ਬਾਹਰਲੇ ਬੰਦੇ ਨੂੰ ਜ਼ਰੂਰ ਚਾਹੀਦਾ ਕਿ who are you, ਇੱਥੇ ਕੀ ਕਰ ਰਹੇ ਆ ਜੀ ਤੁਸੀਂ, ਹੈ ਨਾ, ਕਿਹਨੂੰ ਮਿਲਣ ਆਏ ਆ। ਸਾਡੇ ਪਿੰਡਾਂ ਦਾ ਉੱਦਾਂ ਵੀ ਇਹ ਲੋਕ ਪਿੰਡ ਪੇਂਡੂ ਲੋਕਾਂ ਦੀ ਇਹ ਹੁੰਦਾ ਵਾ ਜੀ, ਪੁੱਛ ਲੈਂਦੇ ਹੁੰਦੇ, ਪਰ ਪਰ ਐਟ ਪ੍ਰੈਜ਼ੈਂਟ ਟਾਈਮ ਹੁਣ ਨਹੀਂ ਪੁੱਛਦਾ ਕੋਈ ਕੌਣ ਕੀ ਕਰ ਰਿਹਾ, ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਮੈਂ ਇਹ ਕਹਿਣਾ ਚਾਹੁੰਦਾ ਵਾਂ ਜੀ ਕਿ ਉਹ ਬੰਦੇ ਪਿੰਡ ਵਿੱਚ ਕਿੱਦਾਂ ਆਏ? ਜਿੱਥੇ ਤੱਕ ਮੈਨੂੰ ਲੱਗਦਾ ਜੀ ਕਿ ਉਹ ਉਹ ਨਸ਼ੇ ਵਾਲੇ ਬੰਦੇ ਸੀ, ਜਿਹੜੇ ਚੀਜ਼ ਉਹਨਾਂ ਨੂੰ ਨਹੀਂ ਪਤਾ ਕਿ ਕੀ ਖੋਹਣਾ ਕੀ ਨਹੀਂ ਖੋਹਣਾ, ਜਿਹੜੀ ਚੀਜ਼ ਮਿਲੀ ਚੱਕ ਕੇ ਲੈ ਕੇ ਦੌੜ ਗਏ। ਮੇਰੇ ਨਾਲ ਹੋਈ, ਚਲੋ ਕੋਈ ਸਾਡਾ ਵੱਡਾ ਨੁਕਸਾਨ ਨਹੀਂ ਹੋਇਆ, ਬੱਚੇ ਦਾ ਬੈਗ ਸੀ, ਸਾਲ ਭਰ ਦੀ ਮਿਹਨਤ ਸੀ, ਕੋਈ ਚੱਕਰ ਨਹੀਂ, ਉਹ ਦੁਬਾਰਾ ਬਣ ਜੂਗੀ। ਅਨਫੋਰਚੂਨੇਟਲੀ ਕਿਸੇ ਨਾਲ ਵੀ ਹੋ ਜਾਂਦਾ, ਕਿਸੇ ਬਜ਼ੁਰਗ ਨਾਲ ਹੋ ਜਾਂਦਾ, ਕਿਸੇ ਬੱਚੇ ਨਾਲ ਹੋ ਜਾਂਦਾ, ਜਾਂ ਕਿਸੇ ਬੱਚੇ ਨੂੰ ਚੱਕ ਕੇ ਲੈ ਜਾਂਦੇ, ਫਿਰ ਆਪਾਂ ਕੀ ਕਰਦੇ? ਫਿਰ ਪਿੰਡ ਵਾਲੇ ਕੀ ਕਰਦੇ? ਫਿਰ ਉਸ ਪਰਿਵਾਰ ਦਾ ਕੀ ਬਣਦਾ ਜਿਹਦਾ ਬੱਚਾ ਖੋ ਜਾਂਦਾ? ਬਹੁਤ ਸਾਰੀਆਂ ਵਾਰਦਾਤਾਂ ਆਪਾਂ ਸੁਣਦੇ ਹਾਂ ਇੱਦਾਂ ਦੀਆਂ, ਬਹੁਤ ਸਾਰੀਆਂ ਗੱਲਾਂ ਆਪਾਂ ਨੂੰ ਇਹ ਸੁਣਨ 'ਚ ਵੀ ਆਉਂਦੀਆਂ ਕਿ ਇੱਦਾਂ ਪਿੰਡਾਂ 'ਚ ਚੱਕੇ ਜਾਂਦੇ ਬੱਚੇ। ਉਹ ਲੋਕ ਜ਼ਿਆਦਾਤਰ ਮੋਸਟ ਲੋਕ ਚਲੋ ਇਹ ਕੰਮ ਕਰਦੇ ਕਰਦੇ ਬਾਹਰਲੇ ਬੰਦੇ ਨੂੰ ਪੁੱਛੋ ਗਿੱਛੋ ਕੌਣ ਆ ਤੂੰ, ਕਿਉਂ ਆਇਆ ਸਾਡੇ ਪਿੰਡ ਦੇ ਵਿੱਚ, ਤੇਰਾ ਕੰਮ ਕੀ ਆ, ਵੀ ਕਿਹਨੂੰ ਮਿਲਣਾ ਵਾ, ਜਿਹਨੂੰ ਵੀ ਮਿਲਦਾ ਵਾ। ਅਤੇ ਸੈਕਿੰਡ ਸਭ ਤੋਂ ਵੱਡੀ ਮੇਨ ਚੀਜ਼, ਮੇਰੀ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਆ ਜੀ ਕਿ ਸਭ ਤੋਂ ਵੱਡੀ ਜਿਹੜੇ ਸਾਡੇ ਪਿੰਡ ਨਸ਼ਾ ਵਿਕਦਾ ਵਾ, ਨਸ਼ਾ ਹੁੰਦਾ ਪਿਆ, ਨਸ਼ਾ ਕਰਦੇ ਆ ਲੋਕ, ਨਸ਼ਾ ਵੇਚਦੇ ਵੀ ਆ ਲੋਕ। ਬਾਹਰ ਕਈਆਂ ਪਿੰਡਾਂ ਨੇ ਇੱਥੋਂ ਤੱਕ ਐਕਸ਼ਨ ਲੈ ਚੁੱਕੇ ਆ ਕਿ ਨਸ਼ਾ ਨਹੀਂ ਵੇਚਣ ਦੇਣਾ, ਇਹ ਨਹੀਂ ਕਰਨ ਦੇਣਾ, ਕੁੱਟ ਮਾਰ ਚੱਲਦੀ ਪਈ ਆ, ਮਾਰਦੇ ਕੁੱਟਦੇ। ਕਈ ਲੋਕ ਉੱਧਰ ਨਹੀਂ ਜਾਂਦੇ ਨਸ਼ਾ ਲੈਣ, ਉਹਨਾਂ ਨੂੰ ਜਿੱਧਰ ਸੌਖਾ ਲੱਗਦਾ ਉੱਧਰ ਚੱਲ ਜਾਂਦੇ ਆ। ਨਸ਼ਾ ਵੇਚਣ ਵਾਲੇ ਨੇ ਵੇਚਣਾ, ਲੋਕਾਂ ਨੂੰ ਪਤਾ, ਜਿਹੜੇ ਖਾਣ ਵਾਲਿਆਂ ਨੂੰ ਪਤਾ ਲੱਗ ਜਾਂਦਾ ਕਿੱਥੇ ਵਿਕਦਾ, ਉੱਧਰ ਨੂੰ ਪਹੁੰਚ ਜਾਂਦੇ ਆ। ਹੋਰ ਉਹ ਸਾਡੇ ਪਿੰਡ ਕਰਨ ਕੀ ਆਏ ਸੀ? ਨਸ਼ੇੜੀ ਕੋਲ ਅਰਨਿੰਗ ਦਾ ਕੋਈ ਸਾਧਨ ਨਹੀਂ ਹੈਗਾ, ਲੁੱਟ ਖੋਹਾਂ ਕਰਦੇ ਆ। ਕਿਸੇ ਨਾਲ ਵੀ ਹੋ ਸਕਦੀ ਆ, ਹੋਈਆਂ ਵੀ ਆ। ਚਲੋ ਵੱਡੇ ਰੋਡ 'ਤੇ ਹੋ ਜਾਂਦਾ ਵਾ, ਅਸੀਂ ਦੂਰੋਂ ਕਿਤੋਂ ਆ ਰਹੇ ਹਾਂ, ਲੁੱਟ ਖੋਹ ਹੋ ਗਈ, ਉਹ ਵੱਡੀ ਗੱਲ ਆ ਜੀ, ਉੱਥੇ ਬੰਦਾ ਕੀ ਕਰ ਸਕਦਾ। ਪਰ ਪਿੰਡ ਦੇ ਵਿੱਚ, ਚੌਂਕ ਦੇ ਵਿੱਚ, ਮੇਨ ਪਿੰਡ ਦੇ ਵਿੱਚ ਉਹ ਕੰਮ ਕਰਕੇ ਚਲੇ ਗਏ। ਉਹਨਾਂ ਕੋਲ ਹਥਿਆਰ ਸੀ, ਜੇ ਉਹ ਗੋਲੀ ਚਲਾ ਦਿੰਦੇ ਜਾਂ ਕੁਝ ਵੀ ਹੁੰਦਾ ਜਾਂ ਕੁਝ ਵੀ ਇੰਸੀਡੈਂਟ ਹੋ ਜਾਂਦਾ, ਮੈਂ ਆਪਣੇ ਪਰਿਵਾਰ ਦਾ ਇੱਕੋ ਇੱਕ ਸਹਾਰਾ, ਕੀ ਮੇਰੇ ਪਰਿਵਾਰ ਦਾ ਗੁਜ਼ਰਦਾ। ਚਲੋ ਇੰਸਟੈਂਟ ਮੈਂ ਫੈਸਲਾ ਲੈ ਕੇ ਰੁਕ ਗਿਆ। ਮੇਰਾ ਮੇਨ ਮਕਸਦ ਵੀਡੀਓ ਬਣਾਉਣ ਦਾ ਇਹ ਆ ਕਿ ਜੀ ਕਿ ਪਿੰਡ ਦੇ ਵਿੱਚ ਅਣਪਛਾਤੇ ਲੋਕਾਂ ਦੀ ਆਓ ਬੰਦ ਕਰ ਦਿਓ।
ਹਰੇਕ ਨੂੰ ਕਹੋ ਕਿ ਹਾਂ ਵੀ ਤੂੰ ਕੌਣ ਆ, ਕਿੱਥੇ ਆ, ਪੁੱਛ ਗਿੱਛ ਕਰਿਆ ਕਰੋ। ਅਸ ਮੈਂ ਵੀ ਪੁੱਛੂੰਗਾ, ਮੈਂ ਹਮੇਸ਼ਾ ਪੁੱਛਦਾ ਮੇਰੇ ਮੁਹੱਲੇ ਵੱਲ ਮੇਰੇ ਮੈਂ ਡਾਕਟਰ ਕੇ ਬੀ ਹੁਣਾਂ ਚੋਂ ਆ ਜੀ, ਉੱਧਰ ਆਉਂਦਾ ਕੋਈ ਮੈਂ ਤਾਂ ਪੁੱਛ ਲੈਂਦਾ ਹੁੰਦਾ ਕਿ ਭਾਜੀ ਤੁਸੀਂ ਕਿੱਧਰ ਆਏ ਆ, ਕਿਹਨੂੰ ਮਿਲਣ ਆਏ ਆ। ਆਦਤ ਆ ਮੇਰੀ ਕਿ ਸ਼ੁਰੂ ਤੋਂ ਇਹ ਚੀਜ਼ ਦਾ ਕਿ ਅਣਪਛਾਤੇ ਬੰਦੇ ਨੂੰ ਲੈ ਕੇ। ਪਰ ਇੱਧਰਲੇ ਪਾਸੇ ਹੁਣ ਨਸ਼ੇੜੀਆਂ ਦਾ ਕੀ ਕੀਤਾ ਜਾਵੇ, ਜਿਹੜਾ ਨਸ਼ੇ ਵੇਚਦਾ? ਮੈਂ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਹੈ ਕਿ ਨਸ਼ੇ ਨੂੰ ਪਿੰਡ ਉੱਗੀ ਚੋਂ ਰੋਕਿਆ ਜਾਵੇ। ਇਹਦੇ ਨਾਲ ਬਹੁਤ ਸਾਰੇ ਘਰ ਬਰਬਾਦ ਹੋ ਰਹੇ ਆ। ਉਹਨਾਂ ਦੇ ਤਾਂ ਹੁੰਦੇ ਹੀ ਹੁੰਦੇ ਪਏ, ਜਿਹੜੇ ਨਸ਼ਾ ਕਰਦੇ ਪਏ ਬੱਚੇ ਬੱਚੇ ਉਹਨਾਂ ਦੇ ਘਰ ਤਾਂ ਹੁੰਦੇ ਪਏ ਆ, ਪਲੱਸ ਕਈਆਂ ਲੋਕਾਂ ਨਾਲ ਅਨਐਕਸਪੈਕਟਿਡ ਇੰਸੀਡੈਂਟ ਹੋ ਜਾਂਦੇ ਆ, ਜਿੱਦਾਂ ਕਿ ਮੇਰੇ ਨਾਲ ਹੋ ਗਿਆ, ਹੋ ਸਕਦਾ ਕਿਸੇ ਹੋਰ ਨਾਲ ਵੀ ਹੋ ਸਕਦਾ ਸੀ। ਵੱਡਾ ਹਾਦਸਾ ਹੋਣੋਂ ਬਚਿਆ, ਚਲੋ ਕੁਝ ਵੀ ਆ, ਚਲੋ ਛੋਟਾ ਹੀ ਹੋਇਆ, ਪਰ ਕਿਸੇ ਨਾਲ ਕਦੀ ਵੱਡਾ ਹਾਦਸਾ ਵੀ ਹੋ ਸਕਦਾ। ਨਸ਼ੇੜੀ ਆ, ਨਸ਼ੇੜੀ ਕੁਝ ਵੀ ਕਰ ਸਕਦੇ, ਕਿਸੇ ਕੋਲ ਖੋਹਣ ਦਾ ਕਰਕੇ ਉਹ ਗੋਲੀ ਵੀ ਚਲਾ ਸਕਦੇ, ਸ਼ਾਇਦ ਉਹ ਉਹ ਕੱਟਾ ਸੀ, ਦੇਸੀ ਕੱਟਾ ਹੁੰਦਾ ਉਹਨੂੰ ਕਹਿ ਦਿੰਦੇ ਆ, ਉਹ ਚਲਾ ਸਕਦੇ ਸੀ। ਕਿਸੇ ਬੰਦੇ ਕੋਲੋਂ ਕੋਈ ਚੀਜ਼ ਪੈਸੇ ਖੋਹਣ ਦਾ ਕਰਕੇ ਉਹ ਕੁਝ ਵੀ ਕਰ ਸਕਦੇ। ਉਹਨਾਂ ਨੇ ਤਾਂ ਛੁੱਟ ਜਾਣਾ ਸਾਲ ਦੋ ਸਾਲ ਬਾਅਦ, ਪੰਜ ਸਾਲ, ਦਸ ਸਾਲ, ਵੀਹ ਸਾਲ ਬਾਅਦ ਛੁੱਟ ਜਾਣਗੇ, ਪਰ ਉਸ ਪਰਿਵਾਰ ਦਾ ਜਿਹੜਾ ਬੰਦੇ ਦਾ ਬੰਦਾ ਹੀ ਚਲਾ ਗਿਆ, ਉਹ ਕੀ ਕਰੂਗਾ? ਸੋ ਮੇਰੀ ਪੰਚਾਇਤ ਅੱਗੇ ਬੇਨਤੀ ਆ, ਬਹੁਤ ਵਧੀਆ ਪੰਚਾਇਤ ਹੈ ਇਸ ਵੇਲੇ, ਬਹੁਤ ਕੰਮ ਕਰ ਰਹੀ ਆ, ਤਾਰੀਫਾਂ ਦੇ ਹੱਕਦਾਰ ਨੇ ਉਹ। ਮੇਰੀ ਇੱਕ ਰਿਕੁਐਸਟ ਆ, ਮੈਂ ਇਸ ਪਿੰਡ ਦਾ ਵਸਨੀਕ ਹਾਂ, ਤੁਹਾਡੇ ਤੋਂ ਛੋਟਾ ਵਾਂ, ਮੇਰੀ ਇੱਕ ਰਿਕੁਐਸਟ ਆ ਕਿ ਪਲੀਜ਼ ਇਸ ਚੀਜ਼ ਨੂੰ ਗੌਰ ਕੀਤਾ ਜਾਵੇ ਅਤੇ ਇਸ ਚੀਜ਼ 'ਤੇ ਆਵਾਜ਼ ਉਠਾਈ ਜਾਵੇ। ਮੈਂ ਬਹੁਤ ਸਾਰਿਆਂ ਨੂੰ ਕਿਹਾ ਵੀ ਆ ਕਿ ਪਿੰਡ ਦੇ ਵਿੱਚੋਂ ਨਸ਼ਾ ਬੰਦ ਕਰਵਾ ਦਿਓ, ਕਿੱਦਾਂ ਵੀ ਕਰਕੇ ਆਪਾਂ ਕੁਝ ਕਰੀਏ, ਕੋਈ ਐਕਸ਼ਨ ਲਈਏ। ਪਰ ਚਲੋ ਅਗਲੀ ਜਦੋਂ ਵੀ ਲੈਣਾ ਪਿੰਡ ਦੀ ਪੰਚਾਇਤ ਨੇ ਲੈਣਾ ਵਾ, ਅਸੀਂ ਉਹਨਾਂ ਦੇ ਨਾਲ ਹੋਵਾਂਗੇ। ਮੈਂ ਤਾਂ ਹਮੇਸ਼ਾ ਆਪਾਂ ਤੁਰਦੇ ਹਾਂ ਜੀ, ਬੰਦਾ ਇੱਕ ਵਾਰੀ ਕਵੇ ਸੀ ਆਪਾਂ ਤੁਰ ਪਈਦਾ, ਮੈਂ ਡਰਨ ਵਾਲਿਆਂ 'ਚੋਂ ਨਹੀਂ ਹੈਗਾ। ਅਤੇ ਸੋ ਮੇਰਾ ਇਹ ਰਿਕੁਐਸਟ ਆ ਕਿ ਪਿੰਡ ਦੀ ਪੰਚਾਇਤ ਨੂੰ ਕਿ ਉਹਨਾਂ ਨੂੰ ਇਹ ਚੀਜ਼ ਦਾ ਮੇਨ ਮੁੱਦਾ ਇਹ ਉਠਾਉਣਾ ਚਾਹੀਦਾ, ਉਹਨਾਂ ਨੂੰ ਕਰਨਾ ਚਾਹੀਦਾ। ਐਕਸ਼ਨ ਬਹੁਤ ਸਾਰੇ ਉਹ ਲੈ ਸਕਦੇ ਆ। ਬਾਕੀ ਆ ਗਲੀਆਂ ਨਾਲੀਆਂ ਤਾਂ ਬਣਦੀਆਂ ਰਹਿਣੀਆਂ ਜੀ, ਪਹਿਲਾਂ ਵੀ ਪੰਚਾਇਤਾਂ ਬਣਾਉਂਦੀਆਂ ਰਹੀਆਂ, ਆਉਂਦੀਆਂ ਪੰਚਾਇਤਾਂ ਨੇ ਵੀ ਬਣਾਉਣਾ ਵਾ। ਇਹ ਚੀਜ਼ਾਂ ਤੋਂ ਉੱਪਰ ਉੱਠ ਕੇ ਇਹ ਚੀਜ਼ ਨੂੰ ਸੋਚਿਆ ਜਾਵੇ, ਜਿੱਥੇ ਸਾਡਾ ਅਸੀਂ ਆਪਣਾ ਘਰ ਹੀ ਬਚਾ ਲਈਏ ਨਾ, ਪਿੰਡ ਇੱਕ ਆਪਣਾ ਘਰ ਆ, ਅਸੀਂ ਆਪਣਾ ਘਰ ਹੀ ਬਚਾ ਲਈਏ, ਘਰ ਦੇ ਮੈਂਬਰ ਹੀ ਬਚਾ ਲਈਏ ਨਾ, ਉਹੀ ਸਾਡੇ ਲਈ ਬਹੁਤ ਵੱਡੀ ਗੱਲ ਹੈ। ਅਸੀਂ ਉਹੀ ਜੰਗ ਜਿੱਤ ਲੈਣੀ ਹੈ ਜੀ। ਕਿਸੇ ਦੇ ਪੁੱਤ ਨੂੰ ਨਸ਼ਾ ਛੁਡਵਾ ਦਾਂਗੇ, ਪਿੰਡ ਦਾ ਨਸ਼ਾ ਰੋਕ ਦੇਵਾਂਗੇ, ਬਚ ਜੂਗਾ, ਉਹਦੀ ਜਾਨ ਬਖਸ਼ੀ ਜਾਊਗੀ ਸ਼ਾਇਦ। ਜਿਹੜਾ ਕਰੂਗਾ ਉਹਦੇ ਉਹ ਬਹੁਤ ਵੱਡੀ ਤਾਰੀਫ ਦਾ ਹੱਕਦਾਰ ਹੋਊਗਾ। ਸੋ ਪਲੀਜ਼ ਵੱਧ ਘੱਟ ਬੋਲਿਆ ਗਿਆ ਹੋਵੇ ਮਾਫ ਕਰਨਾ, ਅਤੇ ਮੇਰਾ ਇਹੀ ਸੁਨੇਹਾ ਸੀ। ਧੰਨਵਾਦ ਜੀ।